Online gaming ਦੇ ਨਾਮ ਤੇ ਆਨਲਾਈਨ ਸੱਟੇਬਾਜ਼ੀ ਦੇ ਕਾਰੋਬਾਰ ਨੂੰ ਰੋਕਣ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਅ, ਜੋ ਅਸਲ ਪੈਸੇ ਵਾਲੇ ਗੇਮਿੰਗ ਪਲੇਟਫਾਰਮਾਂ ਨੂੰ ਅ, ਜੋ ਨਿਯਮਿਤ ਕਰਨ ਦੇ ਲਈ ਇੱਕ ਮਹੱਤਵਪੂਰਨ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੋ Online gaming ਕੀ ਚੀਜ਼ ਹੈ? ਅ, ਜੋ Online gaming ਦੇ ਨਾਮ ਤੇ ਸੱਟੇਬਾਜ਼ੀ ਹੋ ਰਹੀ ਹੈ, ਲੋਕਾਂ ਦੇ ਨਾਲ ਧੋਖਾਧੜੀ, ਪੈਸਿਆਂ ਦੀ, ਅਸਲ ਪੈਸਿਆਂ ਦੀ ਗੇਮਿੰਗ ਦੀ ਦੁਨੀਆ ਦੇ ਵਿੱਚ ਧੋਖਾਧੜੀ ਕਿਸ ਤਰ੍ਹਾਂ ਹੁੰਦੀ ਹੈ, ਉਸ ਨੂੰ ਰੋਕਣ ਦੇ ਲਈ ਇੱਕ ਮਹੱਤਵਪੂਰਨ ਬਿੱਲ ਹੈ, ਉਸ ਨੂੰ ਮਨਜ਼ੂਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਤੇਜ਼ੀ ਦੇ ਨਾਲ Online gaming ਹੈ ਜੋ ਇੰਡਸਟਰੀ ਹੈ, ਇਹ ਲਗਾਤਾਰ ਵੱਧ ਰਹੀ ਹੈ, ਫੈਲ ਰਹੀ ਹੈ, ਪਰ ਇਸ ਦੇ ਨਾਲ ਨਾਲ ਲੋਕਾਂ ਦੇ ਨਾਲ ਧੋਖਾਧੜੀਆਂ ਵੀ ਵੱਧ ਰਹੀਆਂ ਨੇ, ਸੱਟੇਬਾਜ਼ੀ ਵਰਗੀਆਂ ਚੁਣੌਤੀਆਂ ਵੀ ਸਾਹਮਣੇ ਨੇ ਇਸ ਵਕਤ। ਔਰ ਇਸ Online gaming industry ਦੇ ਵਿੱਚ ਕੁਝ ਲੋਕ Online gaming ਦੀ ਆੜ ਦੇ ਵਿੱਚ ਸੱਟੇਬਾਜ਼ੀ ਦੇ ਕਾਰੋਬਾਰ ਨੂੰ ਵੀ ਲਗਾਤਾਰ ਵਧਾ ਰਹੇ ਨੇ। ਸੋ ਦੱਸ ਦਈਏ ਕਿ ਨੌਜਵਾਨਾਂ ਦੇ ਵਿੱਚ ਇਸ ਦੀ ਵਧਦੀ ਲਤ ਨੂੰ ਦੇਖਦਿਆਂ ਹੋਇਆਂ, ਇਸ ਚਿੰਤਾ ਦੇ ਵਿਸ਼ੇ ਨੂੰ ਸਮਝਦਿਆਂ ਹੋਇਆਂ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਇਹ ਗੱਲ ਸਾਹਮਣੇ ਰੱਖੀ ਗਈ ਹੈ ਕਿ Online gaming ਜਿਸ ਦੇ ਲਈ ਕੁਝ ਨਿਯਮ ਨੇ ਹੁਣ ਬਦਲ ਦਿੱਤੇ ਜਾਣਗੇ। ਸੋ ਦੱਸ ਦਈਏ ਕਿ ਕੁਝ ਅਜਿਹੇ ਪਲੇਟਫਾਰਮ ਨੇ ਜਿੱਥੇ ਕਿ ਅ, ਪੈਸੇ ਦੀ ਲੈਣ ਦੇਣ ਹੈ ਜੋ ਕਿ ਹੋ ਰਹੀ ਹੈ, ਪਰ ਅ, ਜੋ ਲੈਣ ਦੇਣ ਦੇ ਜ਼ਰੀਏ ਜੋ ਕਿ ਗੈਰ ਕਾਨੂੰਨੀ ਨੇ। ਔਰ ਜੋ ਬਿੱਲ ਪਾਸ ਕੀਤਾ ਗਿਆ ਹੈ ਇਹਨਾਂ ਅ, ਜੋ ਸੱਟੇਬਾਜ਼ੀ ਦੇ ਆਨਲਾਈਨ ਐਪਸ ਨੇ, ਆਨਲਾਈਨ ਇਹ ਸੱਟੇਬਾਜ਼ੀ ਹੈ ਜੋ ਹੋ ਰਹੀ ਹੈ, ਉਸ ਨੂੰ ਰੋਕਣ ਦੇ ਲਈ। ਸੋ ਇਹ ਬਿੱਲ ਜੋ ਕਿ Online gaming ਸੈਕਟਰ ਦਾ ਇੱਕ ਪਹਿਲਾ ਅਜਿਹਾ ਕਾਨੂੰਨੀ ਢਾਂਚਾ ਹੋਵੇਗਾ ਜੋ ਕਿ ਵਿਆਪਕ ਤੌਰ ਤੇ ਪੇਸ਼ ਕਰੇਗਾ। ਸੋ ਦੱਸ ਦਈਏ ਕਿ ਆਨਲਾਈਨ ਸੱਟੇਬਾਜ਼ੀ ਨੂੰ ਅ, ਜੋ ਕਿ ਹੁਣ ਅਪਰਾਧ ਮੰਨਿਆ ਜਾਵੇਗਾ ਔਰ ਜੇਕਰ ਕੋਈ ਅਜਿਹੀ ਗਤੀਵਿਧੀ ਦੇ ਵਿੱਚ ਸ਼ਾਮਲ ਮਿਲਦਾ ਵੈ ਤਾਂ ਉਸ ਦੇ ਉੱਤੇ ਸਜ਼ਾ ਵੀ ਹੋਵੇਗੀ ਅਤੇ ਇਸ ਬਿੱਲ ਦੇ ਵਿੱਚ ਸਜ਼ਾ ਦੇ ਨਾਲ ਨਾਲ ਜੁਰਮਾਨੇ ਦੀ ਵਿਵਸਥਾ ਵੀ ਕੀਤੀ ਹੈ। ਸੋ ਦੱਸ ਦਈਏ ਕਿ ਇਸ ਤੋਂ ਇਲਾਵਾ ਅ, ਜੋ ਸੈਲੀਬ੍ਰਿਟੀਜ਼ ਹੁੰਦੇ ਨੇ ਉਹ ਪ੍ਰਮੋਸ਼ਨਸ ਕਰਦੇ ਨੇ ਜਾਂ ਫਿਰ ਕੋਈ ਪ੍ਰਭਾਵਕ ਸ਼ਖਸੀਅਤ ਅ, ਜੋ ਇਹਨਾਂ ਦਾ ਸਮਰਥਨ ਕਰਦੇ ਨੇ, ਪਰ ਹੁਣ ਉਹਨਾਂ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ। ਯਾਨੀ ਕਿ ਹੁਣ ਅ, ਜੋ ਬੈਟਿੰਗ ਐਪਸ ਨੇ ਉਹਨਾਂ ਦੀ ਪ੍ਰਮੋਸ਼ਨ ਹੈ ਜੋ ਵੱਡੇ ਵੱਡੇ ਸੈਲੀਬ੍ਰਿਟੀ ਜੋ ਪ੍ਰਭਾਵਕ ਪ- ਜੋ ਸ਼ਖਸੀਅਤਾਂ ਨੇ ਉਹ ਹੁਣ ਨਹੀਂ ਕਰਨਗੀਆਂ, ਜਿਨ੍ਹਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸੋ ਇਸ ਦੌਰਾਨ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਵੈ ਇਸ਼ਤਿਹਾਰਾਂ ਦੇ ਜ਼ਰੀਏ ਔਰ ਲੋਕਾਂ ਦੇ ਨਾਲ ਧੋਖਾਧੜੀ ਵੀ ਕੀਤੀ ਜਾਂਦੀ ਹੈ। ਸੋ ਹੁਣ ਜੋ ਕਿ ਪਾਰਦਰਸ਼ੀ ਕਾਰਜਾਂ ਅਤੇ ਖਪਤਕਾਰਾਂ ਦੇ ਹਿੱਤਾਂ ਦੇ ਲਈ ਜੋ ਕਿ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਦੀ ਪਾਲਣਾ ਕਰਨੀ ਪਵੇਗੀ। ਸੋ Online betting ਜੋ ਵੈਬਸਾਈਟਾਂ ਨੇ, ਜੋ ਐਪਸ ਨੇ, ਗੇਮਿੰਗ ਐਪਸ ਨੇ, ਉਹਨਾਂ ਦੇ ਉੱਤੇ ਕੇਂਦਰ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਣ ਦੀ ਪੂਰੀ ਤਿਆਰੀ ਹੈ ਜੋ ਕਰ ਲਿੱਤੀ ਗਈ ਹੈ। ਸੋ ਅ, ਜੋ ਇਹਨਾਂ ਦੇ ਵਿੱਚ ਹੁਣ ਕਈ ਚੀਜ਼ਾਂ ਨੇ ਜੋ ਕਿ ਅ, ਕੀਤੀਆਂ ਗਈਆਂ ਨੇ। ਸੋ Online gaming industry ਲਗਾਤਾਰ ਵੱਧ ਰਹੀ ਹੈ, ਧੋਖਾਧੜੀ ਇਸ ਦੇ ਨਾਲ ਨਾਲ ਗੈਰ ਕਾਨੂੰਨੀ ਸੱਟੇਬਾਜ਼ੀ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ ਔਰ ਅ, ਰੋਜ਼ਾਨਾ ਹਜ਼ਾਰਾਂ ਹੀ ਲੋਕਾਂ ਦੇ ਨਾਲ, ਲੱਖਾਂ ਹੀ ਲੋਕਾਂ ਦੇ ਨਾਲ ਧੋਖਾਧੜੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਲੋਕਾਂ ਨੂੰ ਧੋਖਾਧੜੀ ਕਰਕੇ, ਅ, ਜੋ ਗੁੰਮਰਾਹ ਕਰਕੇ ਪੈਸੇ ਹੇਠ ਲਿੱਤੇ ਜਾਂਦੇ ਨੇ। ਅ, ਸੋ ਇਸੇ ਕਰਕੇ ਇਸ ਬਿੱਲ ਨੂੰ ਲਿਆਇਆ ਗਿਆ ਵਾ ਔਰ ਅ, ਅਪਰਾਧ ਨੂੰ ਰੋਕਣ ਦੇ ਲਈ, ਆਮ ਲੋਕਾਂ ਨੂੰ ਹੋਣ ਵਾਲੇ ਅ, ਨੁਕਸਾਨ ਨੂੰ, ਜੋ ਵਿੱਤ ਦਾ ਨੁਕਸਾਨ ਹੋ ਰਿਹਾ ਹੈ, ਅ, ਵਿੱਤੀ ਨੁਕਸਾਨ ਨੂੰ ਰੋਕਣ ਦੇ ਲਈ ਅਜਿਹਾ ਕਦਮ ਹੈ ਜੋ ਕੇਂਦਰ ਸਰਕਾਰ ਦੇ ਵੱਲੋਂ ਚੁੱਕਿਆ ਗਿਆ। ਸੋ ਹੁਣ ਅ, ਜੋ ਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਬਿੱਲ ਹੈ ਜੋ ਕਿ ਮਨਜ਼ੂਰ ਕਰ ਦਿੱਤਾ ਗਿਆ ਹੈ। ਟੈਕਸ ਨਿਯਮ ਜੋ ਕਿ ਪਹਿਲਾਂ ਹੀ ਲਾਗੂ ਕਰ ਦਿੱਤੇ ਗਏ ਸੀ, ਅਠਾਈ ਪਰਸੈਂਟ G S T ਜੋ ਕਿ Online gaming ਦੇ ਉੱਤੇ ਲਗਾ ਦਿੱਤੀ ਗਈ ਸੀ ਔਰ ਇਸ ਤੋਂ ਇਲਾਵਾ ਗੇਮ ਦੇ ਵਿੱਚ ਜਿੱਤੀ ਗਈ ਰਕਮ ਤੇ ਤੀਹ ਪਰਸੈਂਟ ਆਮਦਨ ਦੀ ਟੈਕਸ ਵੀ ਜੋ ਕਿ ਲਗਾਇਆ ਜਾਵੇਗਾ। ਇਹ ਪਹਿਲਾਂ ਹੀ ਜੋ ਕਿ ਅ, ਕਰ ਦਿੱਤਾ ਗਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਅਕਤੂਬਰ ਦੋ ਹਜ਼ਾਰ ਤੇਈ Online gaming ਤੇ ਅ, ਤੋਂ ਜੋ ਕਿ ਅਠਾਈ ਪਰਸੈਂਟ G S T ਲਾਗੂ ਕਰ ਦਿੱਤਾ ਗਿਆ ਸੀ। ਸੋ ਅ, ਜੋ ਇਸ ਤੋਂ ਇਲਾਵਾ ਹੁਣ ਤੱਕ ਸਰਕਾਰ ਨੇ ਇੱਕ ਹਜ਼ਾਰ ਚਾਰ ਸੌ ਤੋਂ ਵੱਧ ਗੈਰ ਕਾਨੂੰਨੀ ਸੱਟੇਬਾਜ਼ੀ ਅਤੇ ਗੇਮਿੰਗ ਐਪਸ ਨੂੰ ਅ, ਬੰਦ ਕੀਤਾ ਹੋਇਆ, ਪੂਰੇ ਤਰੀਕੇ ਨਾਲ ਬਲੌਕ ਵੀ ਕੀਤਾ ਹੋਇਆ। ਯਾਨੀ ਕਿ ਹੁਣ ਆਨਲਾਈਨ ਜੋ ਸੱਟੇਬਾਜ਼ੀ ਦੀ ਐਪਸ ਨੇ, ਬੈਟਿੰਗ ਐਪਸ ਨੇ, ਉਸ ਦੇ ਉੱਤੇ ਸਰਕਾਰ ਦੀ ਪੂਰੀ ਨਿਗਾਹ ਰਹੇਗੀ।